ਲੈ ਫੋਨ ਅੱਜ ਕਿਹਦਾ ਆ ਗਿਆ? ਲੈ ਇਹ ਤਾਂ ਮਾਂ ਦਾ ਮੇਰੀ ਦਾ ਫੋਨ ਹੈ ਤੇ ਮੈਨੂੰ ਕਹਿੰਦੀ ਹੈ। ਹੈਲੋ, ਹਾਂ ਮੰਮੀ ਸਤਿ ਸ਼੍ਰੀ ਅਕਾਲ। ਹਾਂ ਵਧੀਆ। ਕੁਛ ਨੀ, ਕੰਮ ਕਰਕੇ ਬੈਠੀ ਐ। ਤੇ ਹੋਰ ਅੱਜ ਤਾਂ ਮੈਂ ਸੰਦੇਹੀ ਕਰ ਲਿਆ, ਅੱਜ ਤਾਂ ਮੇਰੀ ਨਨਾਣ ਨੇ ਆਉਣਾ, ਇਹ ਮੇਰੀ ਲਾਡੋ ਨੇ। ਹਮ, ਤੇ ਹੋਰ ਅੱਜ ਤਾਂ ਮੈਨੂੰ ਬਾਹਲੀ ਖੁਸ਼ੀ ਹੋਈ ਪਈ ਐ, ਲੈਣ ਗਿਆ ਵਿਆ ਦੇਵ ਉਹਨੂੰ। ਤੇ ਕਮਲੀ ਨੇ ਦੇਖ ਲਾ ਲੈ ਕਿੰਨਾ ਕੁ ਵੇਲਾ ਕਰਤਾ ਹੈ। ਤੇ ਨਾਲੇ ਮੈਂ ਕਿਹਾ ਸੀ ਵੀ ਸੰਦੇਹਾ ਤੁਰ ਪਈ ਕੁੜੇ, ਦੋ ਘੰਟੇ ਗੱਲਾਂ ਕਰ ਲਾਂਗੇ। ਬਸ ਉਹੀ ਕਹਿੰਦੀ ਭਾਬੀ ਕੰਮਕਾਰ ਹੀ ਵਾਲੇ ਹੋ ਜਾਂਦੇ ਆ। ਹਾਂ ਨਾ ਨਾ ਮੈਂ ਤਾਂ ਸਾਰਾ ਕੁਝ ਬਣਾਈ ਬੈਠੀ ਆ, ਦਾਲ ਬਣਾਈ ਬੈਠੀ ਆ, ਸਬਜ਼ੀ ਸਾਰਾ ਕੁਝ ਤਿਆਰ ਆ, ਬਸ ਰੋਟੀਆਂ ਆਏ ਤੋਂ ਲਾਉਂਗੀ, ਫਿਰ ਗੱਲਾਂ ਬਾਤਾਂ ਵੀ ਕਰਾਂਗੇ ਨਾ। ਮੈਂ ਤਾਂ ਰਾਤ ਮਸਾਂ ਕੱਢੀ, ਮੈਂ ਤਾਂ ਇੰਨਾ ਚਾਅ ਚੜਿਆ ਪਿਆ, ਰਾਤ ਨੀਂਦ ਹੀ ਨਹੀਂ ਆਈ ਵੀ ਕਦੋਂ ਦਿਨ ਚੜੇ ਕਦੋਂ ਉਹ ਆਊਗੀ। ਹਾਂ ਮੋਹ ਤਾਂ ਸਾਡਾ ਬਾਲਾ ਸੀਗਾ ਦੋਨਾਂ ਦਾ, ਭੈਣਾਂ ਵਾਂਗੂ ਰਹਿੰਦੀਆਂ ਸੀ, ਮੇਰੇ ਨਾਲ ਤਾਂ ਕਦੇ ਲੜੀ ਨਹੀਂ ਸੀ ਜਮੇ ਹੀ। ਇੱਕ ਨਰਮ ਵੀ ਬਾਲੀ ਆ ਮਾਂ। ਹਾਂ ਨਰਮ ਬਾਲੀ ਆ, ਜਮੀ ਨਹੀਂ ਬੋਲਦੀ ਐ ਕੁਛ ਹੀ। ਮੈਂ ਕਹੇ ਜੇ ਮਰਜ਼ੀ ਕੱਪੜੇ ਲਿਆ ਦਾਂ, ਦੇਖ ਲਾ ਮੂਹਰੋਂ ਐਂ ਕਹੂਗੀ ਭਾਬੀ ਬਾਲੇ ਸੋਹਣੇ ਐ। ਇਹ ਕਦੇ ਮੈਂ ਕਿ ਤੂੰ ਐ ਵੀ ਕਹਦੇ ਕਰ ਵੀ ਆਹ ਮੇਰੇ ਪਸੰਦ ਨਹੀਂ ਕਮਲ ਕੇ, ਕਹੂਗੀ ਨਾ ਲੈ ਜਿਹੜਾ ਤੂੰ ਕੱਪੜਾ ਲਵੇਂ ਭਾਬੀ ਉਹ ਪਸੰਦ ਨਾ ਹੋਵੇ ਹੈ, ਮੈਨੂੰ ਤਾਂ ਬਾਲੇ ਵਧੀਆ ਲੱਗਦੇ ਆ। ਫਿਰ ਹਰੇਕ ਸੂਟ ਮੇਰਾ ਸਮਾ ਕੇ ਪਾਉਂਦੀ ਐ। ਹਾਂ ਐ ਨਹੀਂ ਵੀ ਕਿਸੇ ਨੂੰ ਕਹਾ ਦੇਤਾ, ਜਾਂ ਜਦੋਂ ਵੀ ਆਊਗੀ ਦੇਖ ਲੈ ਪਾ ਕੇ ਆਊਗੀ ਉਹ ਸੂਟ। ਹਾਂ ਮੈਂ ਤਾਂ ਆਪ ਨੀ ਕਦੇ ਮਾਂ ਫਰਕ ਰੱਖਿਆ ਗਾ ਜਮਾ ਵੀ, ਮੈਨੂੰ ਤਾਂ ਬਸ ਐਂ ਆ ਕੋਈ ਨਾ, ਮੈਨੂੰ ਤਾਂ ਲੱਗਦਾ ਹੈਗਾ ਪਿਛਲੇ ਜਨਮ 'ਚ ਮੇਰੀ ਤਾਂ ਭੈਣ ਹੋਊਗੀ ਇਹ। ਹਾਂ ਨਾ ਦੇਵ ਵੀ ਨੀ ਕਰਦਾ ਗਾ, ਦੇਵ ਵੀ ਬਹੁਤ ਵਧੀਆ ਰੱਖਦਾ, ਆਪਦੇ ਜਵਾਕਾਂ ਵਾਂਗੂ ਰੱਖਦਾ, ਛੋਟੀ ਹੈ ਤੂੰ ਹਨਾ। ਹਾਂ ਇਹਨਾਂ ਦਾ ਵੀ ਨੀ ਭੈਣ ਭਰਾਵਾਂ ਦਾ ਕਦੇ ਵੀ ਹੋਇਆ। ਹਾਂ ਇਹ ਤਾਂ ਹੈ, ਸਾਰੀਆਂ ਦੇਖਣਾ ਤਾਂ ਭਰਜਾਈਆਂ ਨੂੰ ਨਨਾਣਾਂ ਇਹੋ ਜਿਹੀਆਂ ਮਿਲਣ ਮਾਂ, ਤੇ ਨਾ ਹੀ ਨਨਾਣਾਂ ਨੂੰ ਭਰਜਾਈਆਂ ਇਹੋ ਜਿਹੀਆਂ ਮਿਲਣ। ਹਾਂ ਸਾਰਿਆਂ ਦੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ। ਚੱਲ ਫਿਰ ਆਪਣੇ ਤਾਂ ਹੁਣ ਜਿਵੇਂ ਵੀ ਕਰੀ ਜਾਂਦੀ ਹੈ ਕਰੀ ਜਾਂਦੀ ਹੈ, ਫਿਰ ਹੁਣ ਕੀ ਜੇ ਹੁਣ ਉਹ ਐਂ ਕਰਦੀ ਹੈ, ਹੁਣ ਜੇ ਮੈਂ ਵੀ ਐਂ ਕਰਾਂ ਫਿਰ ਸਾ ਮੇਰਾ ਤੇ ਉਹਦੇ ਵਿੱਚ ਫਰਕ ਕੀ ਰਹਿ ਜਾਊਗਾ। ਦੇਖੋ ਉਹਦੀ ਮੱਤ ਉਹਦੇ ਨਾਲ ਆ ਹਨਾ, ਜਿੰਨਾ ਕੁ ਹੈਗਾ ਦਿਮਾਗ ਵਰਤ ਲੈਂਦੀ ਆ ਆਪਦਾ। ਹੁਣ ਆਪਾਂ ਨੀ ਐਂ ਕਰਦੇ ਭਈ, ਆਪਾਂ ਤਾਂ ਆਪਦੀਆਂ ਧੀਆਂ ਵਾਂਗੂ ਰੱਖਾਂਗੇ। ਕਿੰਨਾ ਪਿਆਰਾ ਕਿੰਨਾ ਸੋਹਣਾ ਰਿਸ਼ਤਾ ਹੈ ਨਨਾਣ ਭਰਜਾਈ ਦਾ ਹੈਂ, ਕਿੰਨੇ ਸੋਹਣੇ ਸੋਹਣੇ ਤਿਉਹਾਰ ਆਉਂਦੇ ਨੇ, ਕਿੰਨੀਆਂ ਸੋਹਣੀਆਂ ਸਾਂਝਾਂ ਮਿੱਠੀਆਂ ਯਾਦਾਂ ਹੁੰਦੀਆਂ ਹੈਂ। ਇਹ ਤਾਂ ਇੱਕ ਪਿਆਰ ਵਧਾਉਣ ਵਾਸਤੇ ਹੁੰਦੀਆਂ ਚੀਜ਼ਾਂ, ਇਹ ਲੈਣ ਨਹੀਂ ਆਉਂਦੀਆਂ ਕੁਛ ਵੀ ਪਤਾ ਨਹੀਂ ਕੀ ਢੋ ਲੈਣਗੀਆਂ ਕੁੜੀਆਂ। ਇਹ ਤਾਂ ਇੱਕ ਸਾਂਝ ਹੈ ਪਿਆਰ ਦੀ ਬਣੀ ਰਹਿੰਦੀ ਹੈ। ਹਮ, ਪੇਕੇ ਬਣੇ ਰਹਿੰਦੇ ਹੈ ਭਰਾ ਭਰਜਾਈਆਂ ਨਾਲ। ਐਂ ਕੋਈ ਸੋਚਦਾ ਨਹੀਂ।
ਲੈ ਦੇਖਾਂ ਮੈਂ, ਪਤਾ ਨੀ ਮੈਂ ਤਾਂ ਧਰੀ ਪਈ ਸੀਗੀ, ਸਬਜ਼ੀ ਧਰੀ ਪਈ ਸੀ। ਹਾਂ ਚੱਲ ਠੀਕ ਹੈ ਫਿਰ, ਹਾਂ ਫੇਰ ਕਰ ਲੂੰਗੀ ਮੈਂ ਹਨਾ। ਹਾਂ ਆਉਣ ਵਾਲੇ ਹੋਣਗੇ ਉਹ ਵੀ, ਵਾਹਵਾ ਚਿਰ ਦੇ ਲੈਣ ਗਏ ਵੇ ਆ। ਚੱਲ ਠੀਕ ਹੈ ਮਾਂ, ਠੀਕ ਹੈ ਠੀਕ ਹੈ, ਓਕੇ। ਹਾਂ ਫੇਰ ਕਰ ਲੂੰਗੀ, ਸ਼ਾਮ ਨੂੰ ਕਰ ਲੂੰਗੀ ਮੈਂ, ਚੰਗਾ। ਮਾਂ ਤਾਂ ਮੇਰੀ ਉਦੋਂ ਵਿਚਾਰੀ ਇਹ ਉਦੋਂ ਆਏ ਮੇਰਾ ਸੋਚਣ ਲੱਗ ਜਾਂਦੀ ਐ ਐ ਵੀ ਤੈਨੂੰ ਐ ਕਰਦੀ ਐ ਤੇਰੀ ਭਰਜਾਈ। ਚੱਲ ਕੋਈ ਨੀ, ਜੇ ਮੇਰੇ ਨਾਲ ਕਰਦੀ ਐ ਤਾਂ ਫਿਰ ਹੁਣ ਮੈਂ ਤਾਂ ਨਹੀਂ ਐ ਕਰਨਾ ਮਾਂ। ਚੱਲ
ਉਹ ਆ ਜਾ ਕੁੜੀਏ, ਦੁਪਹਿਰਾ ਕਰਤਾ, ਇਹ ਮੈਨੂੰ ਲੜੂ।
ਹਾਏ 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 ਹਾਏ,
ਸਤਿ ਸ਼੍ਰੀ ਅਕਾਲ ਭਾਬੀ।
ਕਿਉਂ ਕੀ ਹੋ ਗਿਆ?
ਕੀ ਹੋ ਗਿਆ?
ਇੰਨਾ ਦੁਪਹਿਰਾ ਹੈ, ਗਰਮੀ ਹੈ।
ਲੈ ਹੋਰ ਗਰਮੀ ਹੈ।
ਖੜ ਜਾ, ਤੂੰ ਇੰਨਾ ਟਾਈਮ ਕਿੱਥੇ ਲਾਤਾ?
ਟਾਈਮ ਕੀ ਲਾਤਾ ਆ? ਵੀਰੇ ਨੇ ਟਾਈਮ ਲਵਾਇਆ, ਉੱਥੇ ਖੜਿਆ ਰਿਹਾ ਗੱਲਾਂ ਮਾਰਨ ਆਪਦੇ ਦੋਸਤ ਨਾਲ, ਅੱਡੇ ਤੇ ਕੋਈ ਟੱਕਰ ਗਿਆ ਇਹਨੂੰ,
ਕਿਉਂ ਉੱਥੇ ਤੈਨੂੰ ਇੰਨਾ ਟਾਈਮ ਲਵਾਤਾ? ਚੱਲ ਬੈਠ।
ਧੁੱਪੇ ਖੜਾਈ ਰੱਖਿਆ।
ਆਉਂਦੀ ਵੀ ਮੇਰੇ ਨਾਲ ਲੜਦੀ ਹੈ।
ਕਿਉਂ
ਅਰੇ ਕਾਮਲੀ, ਮੈਂ ਕਹਿੰਦਾ ਉਹੀ ਰਿਹਾ।
ਤੇ ਤੂੰ ਇੰਨਾ ਕੁ ਵੇਲਾ ਆ ਕੀ ਨਹੀਂ ਲੈਂਦੇ ਆ?
ਮੈਂ ਲੈਂਦੇ ਆ।
ਇਹਨਾਂ ਨੂੰ ਕੀ ਸੀਗਾ, ਤੂੰ ਕਿਉਂ ਪੈਸੇ ਲਾਏ?
ਕੁਛ ਨਹੀਂ ਹੁੰਦਾ ਭਾਬੀ।
ਉਹ ਪਾਣੀ ਲਿਆ ਦੇ ਭਾਈ।
ਲਿਆਉਣੀ ਆ ਪਾਣੀ ਤਾਂ। ਹਾਏ ਹਾਏ, ਉੱਥੇ ਜਵਾਕੜੀ ਨੂੰ ਮੈਨੂੰ ਤਾਂ ਲੱਗਦਾ ਦੇਖੀ ਲੈ, ਹਾਏ ਹਾਏ ਕਿਵੇਂ ਕਮਲਾ ਗਿਆ ਮੂੰਹ ਹੈ ਗਰਮੀ ਚ।
ਦੇਖ ਲੈ ਭਾਬੀ ਇੰਨਾ ਕਰਦੀ ਐ, ਤੂੰ ਭਰਾ ਹੋ ਕੇ ਉੱਥੇ ਧੁੱਪੇ ਖੜਾਈ ਰੱਖਿਆ।
ਤੇ ਹੋਰ
ਇਹ ਤਾਂ ਪਹਿਲੇ ਦਿਨੋਂ ਹੀ ਨਾ ਇਹੋ ਜਿਹਾ ਹੈ।
ਪਾਣੀ ਲਿਆ ਹੁਣ।
ਲੈ ਪਾਣੀ
ਬੜਾ ਚਾਅ ਚੜਿਆ ਪਿਆ, ਮੈਂ ਤਾਂ ਦੀਦੇ ਨਹੀਂ ਬੈਠਾ।
ਲੈ ਸਪੈਸ਼ਲ ਤੇਰੇ ਵਾਸਤੇ ਵੀ ਲਿਆਈ ਆ ਵੀਰੇ।
ਉਹ ਕਿੱਥੇ ਚਰਨਜੀਤ?
ਹੋਰ ਨਾ ਲਿਆਉਂਦੀ ਤਾਂ ਫਿਰ ਬਸ ਲੈ, ਸੌ ਕੁਛ ਸੁਣਾਉਣਾ ਸੀ ਮੈਨੂੰ, ਭੁੱਖੀ ਮਰ ਗਈ ਹੋਣੀ ਉੱਥੇ।
ਹੋਰ ਸੁਣਾ ਭਾਬੀ।
ਨਾਲ ਮੈਂ ਕਿਹਾ ਮੈਂ ਕਿ ਪਹਿਲਾਂ ਵਗ ਜੀ ਬਈ ਲੈਣ ਦਸ ਮਿੰਟ ਉੱਥੇ, ਇਹ ਤਾਂ ਜਮਾਂ ਮੌਕੇ ਤੇ ਗਿਆ ਹੋਊਗਾ, ਤੂੰ ਆ ਕੇ ਖੜ ਗਈ ਹੋਏਂਗੀ।
ਮੈਂ ਤਾਂ ਪੰਜ ਸੱਤ ਮਿੰਟ ਹੋ ਗਏ ਸੀ ਖੜੀ ਨੂੰ।
ਤੇ ਫੇਰ ਐ ਨੀ ਵੀ ਜਾਂਦਾ ਜਾਂਦਾ ਕੰਮ ਕਰੂਗਾ ਜਿਹੜੇ ਆਪਦੇ ਕਰਨ ਵਾਲੇ ਨੇਗੇ, ਵੀ ਤੂੰ ਪਹਿਲਾਂ ਕਰ ਲੈ। ਨਾਲੇ ਮੈਂ ਆਖੀ ਜਾਨੀ ਐ ਵੀ ਆਪਦੇ ਕੰਮ ਜੋ ਕਰਨੇ ਆ ਪਹਿਲਾਂ ਕਰ ਲੈ ਭਾਈ, ਉਹਨੂੰ ਸਿੱਧਾ ਲੈਣ ਜਾਈ।
ਕੰਮ ਕਿਹੜੇ ਕਰਨੇ ਸੀ? ਯਾਰ ਬੇਲੀ ਨਹੀਂ ਲੋਟ ਆਏ।
ਇਹ ਪੰਜ ਵਜੇ ਦੀ ਲੱਗੀ ਵੀ ਆ, ਮੈਨੂੰ ਟਿਕਣੇ ਨਹੀਂ ਦਿੱਤਾ।
ਅੱਛਾ
ਅੱਜ ਕੁੜੀ ਨੇ ਆਉਣਾ, ਅੱਜ ਕੁੜੀ ਨੇ ਆਉਣਾ, ਭੈਣ ਮੇਰੀ ਨੇ ਆਉਣਾ, ਪੈਰ ਇਹਦੇ ਨਹੀਂ ਲੱਗਦੇ ਥੱਲੇ।
ਅੱਛਾ ਫਿਰ ਮੈਨੂੰ ਨੀ ਚਾ, ਮੇਰੀ ਵੀ ਭੈਣ ਐ, ਮੈਨੂੰ ਚਾਹੀ ਨਹੀਂ ਹੈ।
ਹਾਂ
ਸੋਨੂੰ ਨੀ ਇੰਨਾ ਹੋਣਾ, ਮੈਂ ਤਾਂ ਬਸ ਮੇਰੇ ਦਿਲ ਨੂੰ ਹੀ ਪਤਾ ਮੇਰੇ ਤਾਂ ਕਿੰਨਾ ਭਰਿਆ ਪਿਆ ਹੈ।
ਉਹ ਤਾਂ ਮੈਂ ਚੱਲ ਸਮਝਦਾ ਗੱਲ ਵੀ ਮੇਰੇ ਨਾਲ ਕੀ ਬੈਰ ਆ। ਫਿਰ ਪੰਜ ਵਜੇ ਦਾ
ਤੈਨੂੰ ਮੈਂ ਕਿਹਾ ਸੀ ਵੀ ਟਾਈਮ ਤੇ ਜਾ ਵੜਾ ਲੈਣ ਵਾਸਤੇ।
ਚੱਲ ਕੋਈ ਨਹੀਂ, ਹੁਣ ਮੈਂ ਆ ਗਈ, ਹੁਣ ਕਿਉਂ ਲੜਾਈ ਕੀਤੀ ਹੈ ਤੁਸੀਂ?
ਨਾਤਾ ਜਮਾ ਤੂੰ ਜਦੋਂ ਉੱਥੇ ਆ ਕੇ ਫੋਨ ਕਰਿਆ ਨਾ ਵੀ ਮੈਂ ਬਠਿੰਡੇ ਪਹੁੰਚਣ ਵਾਲੀ ਆ, ਉਦੋਂ ਤਾਂ ਨਹਾਉਣ ਵਾਲੇ ਚ ਵੜਿਆ।
ਵੀ ਫਿਰ ਚਾਅ ਨਹੀਂ ਸੀ ਇਹਨੂੰ ਵੀ ਮੈਨੂੰ ਠਾਤਾ।
ਨਾ ਗੱਲਾਂ ਮਾਰੀ, ਮੇਰੀ ਗੱਲ ਸੁਣ, ਗੱਲਾਂ ਮਾਰੀ ਜਾਂਦੀਆਂ, ਕੋਈ ਪਰਿਵਾਰ ਦਾ ਘਰ ਦਾ ਪੁੱਛ ਲਿਆ ਕੋਈ ਹਾਲ ਚਾਲ?
ਉਹ ਤਾਂ ਹਜੇ ਪੁੱਛੂੰਗੀ ਮੈਂ, ਪਹਿਲਾਂ ਤੇ ਦੋ ਤਿੰਨ ਘੰਟੇ ਲੇਟ।
ਤੇਰੇ ਨਾਲ ਤੇ ਲੜ ਲਏ।
ਮੈਂ ਤੈਨੂੰ ਐਂ ਆਖਿਆ ਸੀਗਾ ਸਾਡੇ ਕੋਲੇ ਨੌ ਕੁ ਵਜੇ ਤੈਨੂੰ ਆ ਜੀ ਆਪਾਂ ਤਿੰਨ ਚਾਰ ਘੰਟੇ। ਤੇ ਸੱਚ ਤੂੰ ਉਹ ਨੀ ਕੁਛ ਲੈ ਕੇ ਤਾਂ ਆਈ ਨੀ ਗੀ, ਕੋਈ ਲੀੜਾ ਕੱਪੜਾ ਕੋਈ ਹੋਰ ਆਏ।
ਓਹੋ ਭਾਬੀ, ਮੈਂ ਕਿਹੜਾ ਰਹਿਣ ਆਈ ਹੈਗੀ, ਮੈਨੂੰ ਤਾਂ ਅੱਜ ਇੱਕ ਦਿਨ ਦੀ ਮਸਾਂ ਛੁੱਟੀ ਮਿਲੀ ਹੈ।
ਮੈਂ ਵੀ ਗੱਲ ਕਹੀ ਸੀ, ਮੈਂ ਕਿਹਾ ਭਾਈ ਤੂੰ
ਤੇ ਫਿਰ ਇੱਕ ਅੱਧਾ ਦਿਨ ਤਾਂ ਰਵੇਂਗੀ।
ਨਹੀਂ ਭਾਬੀ, ਘਰੇ ਲੋਟ ਨਹੀਂ ਆਉਂਦਾਗਾ, ਸਰਦਾ ਨਹੀਂਗਾ। ਤੇਰਾ ਵੀਰਾ ਗੇੜਾ ਲੈ ਕੇ ਗਿਆ ਹੈਗਾ, ਫਿਰ ਘਰੇ ਕੋਈ ਹੈ ਨਹੀਂਗਾ।
ਦੇਖ ਲਾ ਕਿੱਡੀ ਸਿਆਣੀ ਹੋ ਗਈ, ਦੇਖ ਲਾ ਇਹਨੂੰ ਵੀ ਪਤਾ ਲੱਗਾ ਘਰੇ ਸਰਦਾ ਨੀਗਾ ਹੈ। ਤੇ ਡੈਂਗੜ ਕੇ ਜਦੋਂ ਉਦੋਂ ਉੱਠਦੀ ਨੀ ਹੁੰਦੀ ਸੀ, ਮੈਂ ਕਹਿੰਦੀ ਹੁੰਦੀ ਸੀ ਨੀ ਕੰਮ ਕਰ ਲੈ ਉੱਠ ਕੇ ਕੁੜੇ, ਉਦੋਂ ਆਖ ਦਿੰਦੀ
ਲੈ,
ਮੇਰੇ ਨਾਲ
ਸੀ ਹੈ।
ਉਦੋਂ ਮੇਰੀ ਗੱਲ ਸੁਣ,
ਹੀ ਲੜਦੀ ਰਹਿੰਦੀ, ਮੇਰੇ ਨਾਲ ਹੀ ਲੜਦੀ ਰਹਿੰਦੀ ਹੈ।
ਹਾਏ
ਉਦੋਂ ਉਦੋਂ ਹੋਰ ਗੱਲ ਸੀ, ਹੁਣ ਫਿਰ ਹੁਣ
ਕਿੰਨੀਆਂ ਮੁਸੀਬਤਾਂ ਚ ਪਾਤੀ ਕੁੜੀ ਆਪਾਂ ਹਨਾ, ਕੀ ਕਰਗੇ ਹਨਾ,
ਸਿਆਣੀ ਹੋ ਗਈ
ਹੂੰ ਉਹੀ ਤਾਂ ਗੱਲ ਹੈ।
ਵਿਆਹੁਣੀਆਂ ਤਾਂ ਪੈਂਦੀਆਂ।
ਹੁਣ
ਕੁੜੀ।
ਲੈ ਹੁਣ ਦੇਖ
ਤੁਹਾਨੂੰ ਤੁਹਾਨੂੰ ਵੀ ਅੱਛੀ ਵੀ ਲੱਗੀ ਸੀ, ਕਾਹਲੀ ਲੱਗੀ ਸੀ ਵੀ ਛੇਤੀ ਵਿਆਹ ਕੇ ਕਰਾ ਤੋਰ ਗਏ।
ਆਖਰ ਕਹਿੰਦੇ ਨੇ ਭਈ ਰੱਬ ਘਰੋਂ ਸਿਆਣੀ।
ਹੁਣ ਜਦੋਂ ਜੰਜਾਲ ਚ ਪੈ ਗਈ ਹੁਣ।
ਪੁੱਤ, ਘਰ ਵਧੀਆ ਮਿਲ ਗਿਆ, ਕੀ ਕਰਗੇ ਫਿਰ, ਘਰ ਕਿਹੜਾ
ਹਾਂ,
ਹੋਰ ਨਹੀਂ ਸਹੀ, ਆਪਦੇ ਘਰੇ ਤੂੰ ਸੁੱਖੀ ਆ, ਸੌਖੀ ਆ ਭਾਈ, ਅਸੀਂ ਵੀ ਆਪਦੇ ਘਰੇ ਸੁੱਖੀ।
ਮਿਲਣੇ ਸੌਖੇ ਨੇ ਚੰਗੇ ਹਨਾ, ਕਰਨਾ ਤਾਂ ਸੀਗਾ ਹੀ ਆਪਾਂ। ਹਾਂ
ਇਹ ਤਾਂ ਹੈ ਵੀਰੇ, ਚੱਲ ਧੀਆਂ ਜੇ ਘਰੇ ਸੌਖੇ ਆਪਦੇ ਹੋਣ ਤੇ
ਹਜੇ ਤਾਂ ਇੱਕ ਕੰਮ ਹੋਰ ਟਲ ਗਿਆ ਤੇਰਾ।
ਪਹਿਲਾਂ ਸੌਖੀਆਂ ਸੀ,
ਪੇਕੇ ਪਹਿਲਾਂ ਸੌਖੇ ਹੁੰਦੇ ਆ।
ਪਹਿਲਾਂ ਸੌਖੀ।
ਸਹੀ ਗੱਲ ਹੈ, ਜਿਹਦੀ ਧੀ ਸੌਖੀ ਆ ਕਹਿੰਦੇ ਸਾਰੀ ਕੁੱਲ ਸੌਖੀ ਆ।
ਮੈਨੂੰ ਤਾਂ ਦੇਖੀ ਐਂ ਜਿਹਾ ਲੱਗੀ ਜਾਂਦਾ, ਦੇਖੀ ਵੀ ਕਿੰਨੀ ਸਿਆਣੀ ਹੋ ਗਈ ਹੈ ਨਾ
ਹਾਂ,
ਹੋਰ ਉਹੀ ਆ ਇਹ ਜਿਹੜੇ ਕਹਿੰਦੀ ਹੁੰਦੀ ਸੀ ਕਿ ਐਂ ਜੇ ਕਰ ਕਰ ਘੰਟਾ ਤਾਂ ਅੱਖਾਂ ਨੀ ਖੋਲਦੀ ਹੁੰਦੀ ਸੀ, ਉਠਾਉਂਦੇ ਹੁੰਦੇ ਸੀ।
ਲੋਲੇ ਜਿਵੇਂ ਸਿੱਕ ਮਾਰਦੀ ਐਂ ਕਰਕੇ ਐਂ ਆਇਆ ਐਂ ਐਂ ਆ ਜਾਂਦਾ।
ਉਹ ਤਾਂ ਹੁਣ ਨਿੱਕੀ ਹੁੰਦੀ ਤੇ ਥੋੜੀ ਯਾਦ ਕਰਾਉਣੀ ਆ ਗੱਲ, ਇਹ ਤਾਂ ਇਹੋ ਜਿਹੀ ਆ ਬਸ ਰੋਟੀ ਖਾਂਦਾ ਖਾਂਦਾ ਵੀ ਯਾਦ ਕਰ ਲੈਂਦਾ ਗੱਲ, ਛਿੱਕ ਆਉਂਦੀ ਤੈਨੂੰ ਯਾਦ ਕਰ ਲੈਂਦਾ ਅੰਦਰ ਰਣਜੀਤ ਆ, ਮੈਂ ਤੇ ਰਹਿਣ ਦੇ।
ਦੇਖ ਲੈ ਭਾਬੀ। ਅੱਛਾ
ਤਾਂ ਐਂ ਦੇਖੀ ਲੈ।
ਅੱਛਾ, ਚੰਗੀਆਂ ਗੱਲਾਂ ਕੋਈ ਯਾਦ ਨਹੀਂ ਮੇਰੀਆਂ, ਬਸ ਇਹੋ ਜਿਹੀਆਂ ਗੱਲਾਂ ਊਟ ਪਟਾਂਗ
ਚੱਲ ਮੈਂ ਹੁਣ ਚਾਹ ਬਣਾਉਣੀ ਆ।
ਨਹੀਂ ਗੱਲਾਂ ਤਾਂ
ਚਾਹ ਸ਼ਰਾਰਤ ਵਾਲੀਆਂ ਯਾਦ ਸੀ ਕਿ ਮੇਰੀ ਆਹ ਚੀਜ਼ ਦਾ ਹੁਣ ਮੈਂ ਕੱਲਾ ਖਾਊਂਗਾ, ਆਹ ਚੀਜ਼ ਅੱਗੇ ਮੇਰੀ ਉਹਦੀ ਰੌਲਾ ਪਾ ਕੇ ਲੈ ਲੈਂਦੀ ਹੁੰਦੀ ਸੀ।
ਯਾਦ ਹੈ।
ਕੀ ਰੋ ਕੀ ਕਹਿੰਦਾ ਹੁੰਦਾ ਸੀ, ਰੌਂਡ
ਇਹ ਤਾਂ ਹੈ।
ਰੰਜੀਤ ਆਇਆ ਵੀ ਚਾਹੇ ਆਪਾਂ ਵੱਡੇ ਹੋ ਗਏ ਨਾ ਵਿਆਹੇ ਗਏ,
ਰੌਂਡਣ ਕੇ ਕੀ
ਹਮ।
ਪਰ ਜਿਹੜੇ ਬਚਪਨ ਦਾ ਭੈਣ ਭਰਾਵਾਂ ਦਾ ਪਿਆਰ, ਖੇਡਣਾ ਲੜਨਾ,
ਹਾਂ, ਭੈਣ ਭਰਾਵਾਂ 'ਚ ਤਾਂ ਉਹੀ ਰਹਿੰਦਾ ਕੁਛ, ਜਿਵੇਂ ਕਦੇ ਵਾਸਤੇ ਵੀ ਮਾਂ ਪਿਓ ਨੂੰ ਧੀਆਂ ਜਾਂ ਬੱਚੇ ਵੀ ਲਾ ਲਾ ਵੀ ਉਹ
ਉਹ ਨਹੀਂ ਉਹ ਸਾਰੀ।
ਕਦੇ ਨੀ ਵੱਡੇ ਹੋ ਜਾਣ, ਕਿੰਨੇ ਬੁੜੇ ਹੋ ਜਾਣ, ਉਹਨਾਂ ਦੇ ਬੱਚੇ ਹੁੰਦੇ ਉਹਨਾਂ ਲਈ ਤਾਂ ਹਨਾ।
ਵੱਡੇ ਨਹੀਂ ਹੁੰਦੇਗੇ। ਹਾਂ, ਉਹਨਾਂ ਭਾਵੇਂ ਬੱਚੇ ਹੀ ਹੁੰਦੇ ਆ। ਉਹੀ ਚੀਜ਼ਾਂ ਭੈਣ ਭਰਾਵਾਂ 'ਚ ਹੁੰਦੀਆਂ।
ਇਹ ਹੁਣ ਮੈਨੂੰ
ਮੇਰਾ ਦੇਖ ਲੈ ਤੇਰੇ ਵਿਆਹ ਤੋਂ ਮਗਰੋਂ ਸਾਲ ਭਰ ਜੀ ਨੀ ਲੱਗਿਆ ਸੀਗਾ ਵਿਆਹ
ਦੇਖ,
ਔਰ ਰੋਈ ਜਾਂਦੀ ਬੈਠੀ, ਮੈਂ ਕਿਹਾ ਲੈ, ਮੈਂ ਕਿਹਾ ਤੈਨੂੰ ਬਾਲਾ ਮੋਹ ਆਉਂਦਾ ਗਾ।
ਤੋਂ ਬਾਅਦ ਹਨਾ। ਮੈਨੂੰ ਤਾਂ ਆਇਆ ਸੀ ਜਦੋਂ ਵਿਆਹ ਕਰਤਾ ਹਾਏ ਵਗ ਜੂਗੀ ਇਹ।
ਇਹ ਵੀ ਦੇਖ ਵੀਰੇ, ਕਰਮਾਂ ਵਾਲੀ ਆ ਮੈਂ ਤੇ ਕਰਮਾਂ ਵਾਲੀਆਂ ਨੂੰ ਹੀ ਮਿਲਦੀਆਂ ਇਹੋ ਜਿਹੀਆਂ ਭਾਬੀਆਂ, ਨਹੀਂ ਤਾਂ ਅੱਜ ਕੱਲ ਕਿੰਨਾ ਸਰੀਕਾ ਕਰਦੀਆਂ ਹੈਗੀਆਂ।
ਤੇ ਨਨਾਨਾ ਨਨਾਨਾ ਵੀ ਕਰਮਾਂ ਵਾਲੀਆਂ ਨੂੰ ਮਿਲਦੀਆਂ, ਭੈਣ ਕੋਈ ਨੀ ਬਣ ਕੇ ਰਹਿੰਦੀ ਕਮਲਗੀਏ ਜਿਹੜੀ ਨਨਾਣ ਹੋਵੇ ਹਨਾ।
ਹਾਂ
ਮੈਂ ਕਿਹੜਾ ਮੈਂ ਕਰਮ ਵਾਲਾ ਗਾ। ਨਹੀਂ ਅੱਜ ਕੱਲ ਨਾ ਲੜਾਈ ਝਗੜੇ ਨਹੀਂ ਮੁੱਕਦੇ ਘਰਾਂ 'ਚ।
ਚੱਲ ਐਂ ਕਰੋ ਹੁਣ ਤੁਸੀਂ ਅੰਦਰ ਜਾ ਕੇ ਬੈਠੋ, ਮੈਂ ਚਾਹ ਬਣਾ ਲਾਂ।
ਹਾਂ, ਦੇਖ ਲੈ, ਦੇਖ ਕੇ ਭਾਲ ਕੇ ਕਿਹਨੇ ਲਿਆਂਦੀ ਹੈਗੀ ਆ? ਮੈਂ ਆਪਦੇ ਅੱਖਾਂ ਨਾਲ ਦੇਖ ਕੇ ਪਰਖ ਕੇ ਵੀ ਭਾਬੀ ਇਹ।
ਨਾਲੇ ਉਹ ਛੋਟੀ ਜਿਹੀ ਸੀ ਉਦੋਂ ਹਨਾ।
ਹੂੰ, ਛੋਟੀ ਭਾਵੇਂ ਸੀਗੀ।
ਹਾਂ, ਮੈਂ ਤਾਂ ਨਾਲ ਜਾਊਂਗੀ, ਮੈਂ ਦੇਖ ਕੇ ਆਉਂਗੀ ਉਹ ਕਰਦੀ ਹੁੰਦੀ ਸੀ ਨਾ।
ਮੈਂ ਵੀ ਨਾਲ ਜਾਊਂ।
ਪਸੰਦ ਕਿਹਦੀ ਆ? ਮੇਰੀ ਆ ਪਸੰਦ ਇਹ।
ਨਹੀਂ ਆਏ ਤਾਂ ਗੱਲ
ਹੂੰ।
ਹਮ,
ਨਹੀਂ ਫਿਰ ਅਸੀਂ ਕਿਹੜਾ ਤੇਰੇ ਵਾਸਤੇ ਕੋਈ ਮਾੜਾ ਘਰ ਭਾਲਿਆ ਗਾ? ਉਹ ਨਹੀਂ, ਇਹ ਚਾਅ ਨਾਲ ਇਹਨੇ ਵੀ ਪੂਰੇ ਕੀਤੇ ਆ।
ਨਹੀਂ ਲੈ। ਹਾਂ, ਇਹ ਤਾਂ ਹੈ ਵੀਰੇ, ਨਹੀਂ ਤਾਂ ਅੱਜ ਕੱਲ ਮੈਂ ਹਾਲਾਤ ਦੇਖਦੀ ਹਾਂ ਲੋਕਾਂ ਦੇ, ਬਹੁਤ ਬੁਰੇ ਹਾਲਾਤ
ਚਲੋ ਸ਼ੁਕਰ ਆ।
ਸਾਡੇ ਆਪ ਦੇ ਘਰੇ ਹੀ ਹੋਇਆ ਪਿਆ ਮੇਰੇ ਪੇਕੀ।
ਹੈ।
ਹੋਰ
ਉਹ ਚੱਲ ਕੋਈ ਨਹੀਂ, ਚੱਲਦਾ ਰਹਿੰਦਾ ਕੁਛ।
ਚਲੋ ਕੋਈ, ਜਦੋਂ ਮੈਂ ਤੇਰੇ ਨਾਲ ਆ, ਤੈਨੂੰ ਕਾਸੇ ਦੀ ਕੀ ਲੋੜ ਹੈਗੀ ਹੈ ਟੈਨਸ਼ਨ ਲੈਣ ਦੀ ਹੈ?
ਹਨਾ। ਹਾਂ, ਮੰਮੀ ਦਾ ਫੋਨ ਆਇਆ ਸੀ ਹੁਣੇ ਹੀ, ਕਹਿੰਦੀ ਸੀ, ਕਹਿੰਦੀ ਦੇਖ ਲੈ ਆਪਣੇ ਘਰੇ ਖਾਣਾ, ਇਹ ਵੀ ਤੇਰੀ ਭਰਜਾਈ ਹੈ।
ਫਾਲਤੂ ਦੀ ਟੈਨਸ਼ਨ।
ਮੈਂ ਕਿਹਾ ਫਿਰ ਜੇ ਹੁਣ ਮੈਂ ਵੀ ਐਂ ਕਰਾਂ, ਫਿਰ ਮੈਂ ਕਿਹਾ ਮੇਰੇ ਤੇ ਇਹ ਚ ਫਰਕ ਕੀ ਰਹਿ ਜਾਊਗਾ?
ਹੂੰ। ਹਾਂ।
ਹਾਂ, ਇਹ ਤਾਂ
ਮੈਂ ਕਿਹਾ ਨਾ ਹਨਾ, ਮੈਂ ਨੀ, ਮੈਂ ਕਿਹਾ ਮੈਂ ਤਾਂ ਮੈਂ ਨਨਾਣ ਸਮਝਦੀ ਨੀ। ਮੈਂ ਕਿਹਾ ਮੈਨੂੰ ਤਾਂ ਐਂ ਲੱਗਦਾ ਮੇਰੇ ਤਾਂ ਕੋਈ ਪਿਛਲੇ ਜਨਮ ਚ ਮੈਂ ਕਿਹਾ ਭੈਣ ਹੋਊਗੀ। ਮੈਂ ਕਿਹਾ ਭਾਈ ਮੈਥੋਂ ਤਾਂ ਨੀ, ਮੈਂ ਕਿਹਾ ਐਂ ਜੇ ਕਰੀਦਾ ਹਨਾ ਵੀ ਨਨਾਣ ਹੈ ਜਾਂ ਐਂ ਨੀ ਕਰਨਾ ਉਹਦੇ ਲਈ, ਐਂ ਨੀ ਕਰਨਾ।
ਹੂੰ।
ਮੈਨੂੰ ਤਾਂ ਐਂ ਰਹਿੰਦਾ ਜਿੱਥੇ ਮੈਂ ਕਿਤੇ ਜਾਂਦੀ ਆ ਨਾ, ਜਦੋਂ ਕੋਈ ਮੈਂ ਚੀਜ਼ ਦੇਖਦੀ, ਮੈਨੂੰ ਐਂ ਰਹਿੰਦਾ ਮੈਂ ਤੇਰੇ ਵਾਸਤੇ ਆ ਵੀ ਲੈ ਲਾਂ, ਮੈਂ ਆ ਵੀ ਲੈ ਲਾਂ ਉਹਦੇ ਵਾਸਤੇ। ਚਾਅ ਜਿਹਾ ਹੀ ਚੜਿਆ ਰਹਿੰਦਾ ਜਦੋਂ ਮੈਨੂੰ ਕੋਈ ਚੀਜ਼ ਵਧੀਆ ਲੱਗਦੀ ਹੈ।
ਤੇ ਐਂ ਜਦੋਂ ਮੈਨੂੰ ਅਹ, ਸਾਰੇ ਪਿੰਡ 'ਚ ਦੇਖ ਲੈ ਸਲਾਉਂਦੀਆਂ ਹੈਗੀਆਂ, ਕਹਿੰਦੀਆਂ ਵੀ ਸਾਰੀਆਂ ਦੀਆਂ ਭਾਬੀਆਂ ਨਾਲੋਂ ਤੇਰੀ ਭਾਬੀ ਵਧੀਆ ਹੈਗੀ ਹੈ, ਕਿੰਨਾ ਵਧੀਆ ਸੁਭਾਅ ਹੈ।
ਭਰਾ ਨੂੰ ਨੀ ਸਲਾਉਂਦੇ, ਠੀਕ ਆ ਹੁਣ ਭਾਈ। ਹਾਂ, ਨਹੀਂ ਠੀਕ ਆ।
ਪਤਾ ਨੀ ਅੱਜ ਕੱਲ ਕਾਹਤੋਂ ਇਹ ਕੰਮ ਟਲੀ ਜਾਂਦਾ, ਕਾਹਤੋਂ ਘੱਟ ਕਾਹਤੋਂ ਗਿਆ ਇਹ ਕੰਮ ਹਨਾ।
ਹੂੰ। ਭਰਾ ਨੂੰ ਵੀ ਸਲਾਉਂਦੇ ਨੇ।
ਭਰਾ ਨੂੰ ਨੀ ਸਲਾਉਂਦੇ, ਭਰਜਾਈ ਨੂੰ ਸਲਾਉਂਦੇ ਨੇ।
ਲੈ ਭਰਾ, ਭਰਾ ਦੇ ਨਾਲ ਭਰਾ ਦਾ ਤਾਂ ਅਹ, ਸ਼ੁਰੂ ਤੋਂ ਹੀ ਹੁੰਦਾ ਮੋਹ ਪ੍ਰੇਮ ਹਨਾ, ਲੜਾਈ ਝਗੜਾ ਖੱਟਾ ਮਿੱਠਾ ਜੋ ਕੁਛ ਵੀ ਆ।
ਭਰਾ ਦੇ ਮਗਰ ਹੀ ਹੁੰਦੀ ਆ ਭਰਜਾਈ ਵੀ ਹਨਾ। ਭਰਾ ਨੂੰ ਪਤਾ ਕਦੋਂ ਯਾਦ ਕਰਦੇ ਐ? ਜਦੋਂ ਭਰਜਾਈ ਅਹ, ਮਤਲਬ ਵਿਗੜ ਜੇ ਜਾਂ ਕੋਈ ਲੜਦੀ ਝਗੜਦੀ, ਉਦੋਂ ਕਹਿੰਦੇ ਭਰਾ 'ਚ ਨਹੀਂ ਹਿੰਮਤ, ਇਹਦੀ ਤਾਂ ਕੀ ਮਜਾਲ ਐ, ਐਂ ਕਰ ਜੇ ਐ ਕਹਿੰਦੇ ਨਹੀਂ ਹੁੰਦੇ ਹਨਾ।
ਹਾਂ, ਕਹਿੰਦੇ ਹੁੰਦੇ।
ਉਦੋਂ ਜੇ ਹੁਣ ਭਰਜਾਈ ਸਾਰਾ ਕੁਝ ਵਧੀਆ ਕਰੀ ਜਾਂਦੀ ਹੈ, ਸਾਂਭੀ ਜਾਂਦੀ ਹੈ, ਫੇਰ ਭਰਾ ਦਾ ਵਿੱਚ ਥੋੜਾ ਜਿਹਾ ਵੀ ਘੱਟ ਆਉਂਦਾ, ਅਗਲਾ ਕਹਿੰਦਾ ਯਾਰ ਵਧੀਆ ਹੈ, ਹਨਾ, ਘਰੇ ਵਧੀਆ ਹੈ।
ਹੂੰ। ਹੂੰ। ਤੇਰੀ ਵੀ ਇਹਦੇ ਚ ਤਾਰੀਫ ਹੈ, ਅਗਲਾ ਕਹਿੰਦਾ ਵੀ ਲੈ ਭਾਈ ਫਲਾਨੇ ਦੀ ਬਹੂ ਨੂੰਹ ਧੀ ਕਿੰਨੀ ਵਧੀਆ ਹੈਗੀ ਆ।
ਹਾਂ।
ਨਹੀਂ, ਇਹ ਤਾਂ ਗੱਲ ਹੈਗੀ ਤੇ ਚੌੜ ਕਰੀ ਜਾਂਦੇ ਜੀ ਤਾਂ ਨਾ ਤੇਰੇ ਕਰਕੇ ਤਾਂ ਸਾਡੀ ਤਾਂ ਘੱਟ ਵੱਧ ਹੀ ਬਣਦੀ ਹੈਗੀ।
ਹੂੰ। ਲੈ ਭਾਬੀ, ਹੁਣ ਗੱਲਾਂ ਹੀ ਮਾਰੀ ਜਾਵਾਂਗੇ, ਚਾਹ ਪਾਣੀ ਪਿਆਵੇਂਗੀ?
ਆ ਮੈਂ ਕਿ ਐਂ ਕਹਿਣੀ ਅੰਦਰ ਚੱਲੋ ਤੁਸੀਂ, ਅੰਦਰ ਗਰਮੀ ਚ ਆ, ਪਸੀਨਾ ਆ ਗਿਆ, ਚਲੋ ਭਾਜੋ ਅੰਦਰ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਾ ਬਸ ਆਈ ਮੈਂ ਕਹਿਣ ਲੱਗਾ ਵੀ ਇਹ ਤਾਂ ਭੁੱਲ
ਕੀ ਕਰਾਂ, ਮੇਰੇ ਤਾਂ ਮੇਰਾ ਤਾਂ ਢਿੱਡ ਭਰਿਆ ਪਿਆ ਹੈ।
ਚੱਲ ਕੋਈ ਨੀ, ਹਜੇ ਮੈਂ ਸ਼ਾਮ ਨੂੰ ਜਾਊਂਗੀ, ਸਾਰਾ ਦੁਪਹਿਰਾ ਤੇਰੇ ਕੋਲ ਹੀ ਆ।
ਚਲੋ ਚਲੋ ਭਾਜੋ ਅੰਦਰ ਭਾਜੋ।
ਚੱਲ ਕੁੜੀ ਅੰਦਰ ਬੈਠ,
ਆ ਲੈ ਭਾਬੀ, ਆ ਸਾਂਭਦੀ।
ਬਣਾ ਲਾ ਚਾਹ ਕਰਾਂ ਭਾਈ ਜੀ, ਭੁੱਖ ਲੱਗੀ ਪਈ ਆ। ਕੀ ਕੁਛ ਲੈਂਦਾ ਫਿਰ ਇਹ ਤਾਂ ਇੱਥੇ?
ਲਿਆਂਦਾ ਹੈ।
ਲੈ।
ਉਹ ਰੱਖ।
ਲੈ ਕੀ ਲਿਆਂਦਾ? ਆ ਲੈ, ਕੁੜੀਆਂ ਨੂੰ ਦਿੰਦੇ ਹੁੰਦੇ ਆ, ਕੁੜੀਆਂ ਤੋਂ ਲੈਂਦੇ ਨਹੀਂ ਹੁੰਦੇ ਨਾਲੇ।
ਆਏ ਓਏ, ਉਹ ਸਾਡਾ ਹੋਰ ਹਿਸਾਬ ਆ, ਤੈਨੂੰ ਕੀ ਪਤਾ।
ਹਾਂ, ਇਹ ਤੇ ਰੱਖੜੀ ਵਾਲੇ ਦੇ ਤਿਉਹਾਰ ਵਾਲੇ ਦਿਨ ਆ ਭਾਬੀ, ਹੁਣ ਤੇਰੇ ਆਏ ਕਰਕੇ ਇਹ ਮੈਨੂੰ ਕੋਈ ਚਾਰ ਛਿੱਲੜ ਜਿਹੜੇ ਦੇ ਦਿੰਨੀ ਆ ਨਾ, ਤੂੰ ਦਿੰਨੀ ਹੈਗੀ ਆ। ਇਹ ਤਾਂ ਧਾਰ ਕਰਕੇ ਬਹਿ ਜਾਂਦਾ ਸੀ, ਕਹਿੰਦਾ ਸੀ ਅਗਲੀ ਵਾਰੀ ਅਗਲੀ ਵਾਰੀ, ਪਤਾ ਨਹੀਂ ਕਿੰਨੀਆਂ ਕੁ ਧਾਰਾਂ ਖੜੀਆਂ ਇਹਦੇ ਨਾਲ ਮੈਨੂੰ।
ਉਹ ਕੋਈ ਨਹੀਂ ਕੁੜੀਏ, ਕੰਮ ਕਰ ਚੱਲ ਪੈਣ ਦੇ, ਕੋਈ ਗੱਲ ਨਹੀਂ।
ਲੈ ਦੱਸ।
ਕੁੜੀਆਂ ਨੂੰ ਦਿੱਤਾ ਕਿਤੇ ਨਹੀਂ ਜਾਂਦਾ, ਕੰਮ ਕਾਰ ਚੱਲ ਜਾ, ਕੰਮ ਤਾਂ ਸਾਰੀ ਜ਼ਿੰਦਗੀ ਨਹੀਂ ਚੱਲਦੇ ਹੁੰਦੇ, ਐ ਸੋਚੀ ਜਾਵਾਂਗੇ ਫਿਰ।
ਹੂੰ। ਸਿੱਖ ਲਾ ਕੁਛ।
ਥੋੜਾ ਵਾਲਾ ਇਹ ਤਾਂ ਚੱਲੀ ਜਾਂਦਾ ਰਹਿੰਦਾ।
ਚੱਲੀ ਜਾਂਦਾ ਉਹ ਤਾਂ ਗੱਲ
ਜੇ ਹੁਣ ਕਹਿ ਦੇ ਕਿ ਗੱਫੇ ਆਉਣਗੇ ਇੱਥੇ, ਹੁਣ ਕਮਰਾ ਤਾਂ ਭਰਨ ਨਹੀਂ ਲੱਗਿਆ ਪੈਸਿਆਂ ਦਾ।
ਐਡਾ ਕੁ ਸੀ ਜਦੋਂ ਦਾ ਆਧਾਰ ਕਰਨ ਲੱਗਿਆ ਮੇਰੇ ਨਾਲ।
ਉਹ ਫਿਰ ਉਹੀ ਗੱਲ ਇਹਨੂੰ ਸਰ ਜਾਂਦਾ ਨਾ। ਹੁਣ ਕਰਕੇ ਦਿਖਾਵੇ ਆ ਲੈ ਚੱਕ ਪਹਿਲਾਂ ਚਾਹ ਪੀ।
ਸਰ ਜਾਂਦਾ।
ਮੈਨੂੰ ਤਾਂ ਉੱਥੇ ਆਈ ਆ ਜਾਂਦਾ ਹੈਗਾ ਅੱਜ ਲੈ ਉੱਥੇ ਖੜਾ ਕੇ ਇਹਨੂੰ ਜਵਾਕੜੀ ਨੂੰ ਉੱਥੇ ਧੁੱਪ ਦੇ ਵਿੱਚ ਤੇ।
ਇੱਕ ਹੋਰ ਦੇਖ ਲੈ, ਇਹ ਮੈਂ ਬਾਬਾ ਕੇਲੇ ਤਾਂ ਮੈਂ ਲੈ ਲਏ।
ਹਮ,
ਮੈਂ ਕਿਹਾ ਚਲ ਮਠਿਆਈ ਉਹ ਹੋਟਲ ਤੇ ਵੀ ਆਪਾਂ ਜਿਹੜੇ ਤੋਂ ਲਿਆਉਂਦੇ ਨੀ ਹੁੰਦੇ ਹੋਟਲ ਤੋਂ, ਵੀ ਉੱਥੋਂ ਲੈ ਲੂੰਗੀ ਮੈਂ ਮਠਿਆਈ, ਵੀ ਚੱਲ ਮੋਟਰਸਾਈਕਲ ਤੇ ਮੈਨੂੰ ਲੈ ਜਾਊਗਾ, ਵੀ ਮਾੜਾ ਜਿਹਾ
ਹਾਂ ਕੋਲ ਹੀ।
ਹੂੰ ਹੂੰ ਹੂੰ।
ਦੂਰ ਸੀਗਾ। ਕਹਿੰਦਾ ਇੱਕ ਮਿੰਟ ਖੜ, ਮੈਂ ਨਾ ਫੇਰ ਮੁੜ ਕੇ ਲੈ ਜਾਊਂਗਾ, ਪਹਿਲਾਂ ਮੈਂ ਤੈਨੂੰ ਛੱਡ ਆਉਣਾ।
ਵੀ ਉਹ ਐਡਾ। ਹਾਏ ਮੈਂ ਮਰ ਜਾ, ਉੱਥੋਂ ਤਾਂ ਕੋਲੋਂ ਆ ਗਏ, ਦੁਬਾਰੇ ਗੇੜਾ ਲਾਉਣਾ ਪਊਗਾ ਹੁਣ।
ਇਹੋ ਜਿਹਾ। ਬਸ ਫਿਰ ਇਹਨੂੰ ਤਾਂ ਗੇੜਿਆਂ ਦਾ ਚਾਅ ਰਹਿੰਦਾ ਭਾਬੀ।
ਉਹ ਕੁੜੀ ਦੇ ਪੈਸੇ ਥੋੜੀ ਲਵਾਉਣੇ ਆ, ਆਪਾਂ ਲੈ ਕੇ ਆਵਾਂਗੇ।
ਲੈ, ਉਹ ਤਾਂ ਫਿਰ ਮੇਰਾ ਹੱਕ ਹੀ ਸੀ ਨਾ।
ਆਪਾਂ ਪੈਸੇ ਤਾਂ ਫੇਰ ਵੀ ਸੀਗੇ।
ਫਿਰ ਕੀ ਹੁੰਦਾ?
ਹਾਂ ਉਹ ਤਾਂ ਚੱਲ ਕਿਸੇ ਨੇ ਹੋਇਆ ਐ ਤਾਂ ਮਠਿਆਈ ਪਈ ਵੀ ਹੈਗੀ ਐ। ਰੌਲਾ ਇਹ ਹੈਗਾ ਇਹਦੇ ਕੋਲ ਕਿਹੜਾ ਪੈਸੇ ਹੈ ਨਹੀਂ ਸੀਗੇ।
ਭਾਬੀ ਪੈਸੇ ਕੋ ਮੇਰੇ ਕੋਲ ਸੀਗੇ, ਮੈਨੂੰ ਸਗੋਂ ਤੇ।
ਪਤਾ ਕੀ ਗੱਲ ਐ, ਇਹ ਐਂ ਕਰਦਾ ਹੁੰਦਾ ਬਾਜ਼ਾਰ 'ਚ ਜਾ ਕੇ ਵੀ ਆਖੂਗਾ ਜ- ਹੁਣ ਮੈਂ ਕੱਲ ਹੀ ਲਾ ਲਾ, ਮੈਂ ਬਾਜ਼ਾਰ ਵਗ ਗਈ ਹਨਾ।
ਪਤਾ ਕੀ ਗੱਲ ਆ, ਇਹ ਨਾ ਐਵੇਂ ਤੇਰੇ ਕਰਕੇ ਕਰਦੀ ਐ, ਕੱਲ ਦੀ ਲੱਗੀ ਪਈ ਐ ਤੇਰੇ ਐ ਕਰਨ, ਸਾਰਾ ਕੁਛ ਪਿਆ ਗਾ, ਸਾਰਾ ਸਮਾਨ ਲਿਆਂਦਾ ਪਿਆ।
ਹੂੰ।
ਓਹੋ, ਫੇਰ ਵੀ ਜਦੋਂ ਇਹ ਕਹਿੰਦੀ ਸੀ ਮੈਂ ਮਠਿਆਈ ਲੈਣੀ ਆ, ਤੂੰ ਕਿਉਂ ਨਹੀਂ ਦਵਾਈ ਬਈ?
ਬਸ ਫਿਰ ਤਾਂ ਹੀ। ਮੇਰੀ ਗੱਲ ਸੁਣ,
ਇਹ ਦੱਸ ਮੈਨੂੰ।
ਓਏ ਮੈਂ ਵੱਡਾ ਇਹਦੇ ਤੋਂ, ਹੁਣ ਇਹਦੇ ਪੈਸੇ ਥੋੜੀ ਲਵਾਉਂਗਾ, ਵੱਡਾ ਭਰਾ ਮੈਂ ਇਹਦਾ।
ਪੈਸਿਆਂ ਦੀ ਫੇਰ ਗੱਲ ਉੱਥੇ ਆ ਗਈ, ਗੱਲ ਤੇ ਨਹੀਂ ਆਉਣਾ ਆਪਦੀ ਤੇ।
ਪੈਸੇ ਤਾਂ ਤੇਰੇ ਕੋਲ ਵੀ ਸੀਗੇ ਵੀਰੇ।
ਹਾਂ।
ਉਹ
ਗੱਲ ਕਰ ਐ ਵੀ ਉਹ ਜੇਬ ਚੋਂ ਲਾਉਣੇ ਨਹੀਂ ਸੀਗੇ।
ਨਹੀਂ ਆਦਤ ਹੈ ਜੇ ਤਿੰਨ ਚੀਜ਼ਾਂ ਲੈਣੀਆਂ ਮੈਂ ਆਖੂਗਾ ਲੈ ਲੈ, ਫੇਰ ਆ ਜਾਂਗੇ ਨਾ ਵੀ ਫੇਰ ਆਏਗਾ ਨਾ, ਫੇਰ ਕਾਹਦੇ ਵਾਸਤੇ ਆਏਗਾ?
ਫਿਰ ਉਹ ਜੇਬ ਚੋਂ ਕੱਢਣ ਨੂੰ ਨੀ ਨਾ ਜੀ ਕਰਦਾ।
ਉਹ ਭਾਈ ਚਾਹ ਪੀ ਲੈ ਤਾਂ ਹੀ ਲੱਗੀ।
ਚਲੋ ਪੀਓ ਚਾਹ, ਫਿਰ ਮੈਂ ਬਸ ਆਪਾਂ ਥੋੜਾ ਚਿਰ ਫਿਰ ਗੱਲਾਂ ਕਰ ਲਾਂਗੇ ਚੰਗਾ।
ਹੂੰ।
ਫਿਰ ਅਹ, ਇੱਕ ਤਾਂ ਤੇਰੀਆਂ ਚੂੜੀਆਂ ਲਿਆਂਦੀਆਂ ਪਈਆਂ, ਇੱਕ ਤੇਰਾ ਸੂਟ ਸਵਾਤਾ, ਇੱਕ ਅਹ, ਰੱਖਤਾ ਚੰਗਾ।
ਕਿਉਂ?
ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਵੀ ਮੇਰਾ ਭਰਾ ਆਧਾਰ ਕਰੂਗਾ ਮੇਰੇ ਨਾਲ।
ਕਰੀ ਜਾਵੇ ਧਾਰ ਧਾਰ।
ਹਾਂ, ਕਿੰਨੇ ਦਿਨ ਹੋ ਗਏ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ,
ਹੂੰ।
ਨਹੀਂ ਪੈਸੇ ਤਾਂ ਪੈਸੇ ਤਾਂ ਫਿਰ ਆਏ ਆ, ਤੇਰੇ ਭਰਾ ਨਹੀਂ ਲਾਏ ਆ ਸਾਰੇ।
ਕੁੜੀ ਨੇ ਆਉਣਾ, ਕੁੜੀ ਨੇ ਆਉਣਾ।
ਹੁਣ ਭਾਬੀ ਤੇਰੇ ਕਰਕੇ,
ਸੂਟਾਂ ਵੇਲੇ ਤਾਂ ਮੈਂ ਪਹਿਲਾਂ ਕਹਿ ਦਿੰਦੀ ਆ ਵੀ ਬੋਲੀ ਨਾ ਜਦੋਂ ਮੈਂ ਉਹਦੇ ਸੂਟ ਲਵਾਂਗੀ।
ਮੇਰੀ ਗੱਲ ਸੁਣ ਭਾਬੀ, ਤੇਰੇ ਕਰਕੇ ਇਹ ਲਾਉਂਦਾ ਪੈਸੇ। ਪਹਿਲਾਂ ਜਮਾ ਨਹੀਂ ਸੀ, ਰੁਪਈਆ ਵੀ ਨਹੀਂ ਸੀ ਕੱਢਦਾ ਗਾ। ਇਹ ਤਾਂ ਤੂੰ ਟੋਕਦੀ ਰਹਿੰਦੀ ਆ, ਤਾਂ ਲਾਉਣ ਲੱਗਿਆ ਪੈਸੇ।
ਹੈ ਕਮਲੀ, ਤੇਰੇ ਨਾਲ ਪੈਸੇ ਚੰਗੇ ਨੇਗੇ।
ਹਾਏ ਭੈਣ ਭਰਾ ਦਾ ਪਿਆਰ ਪਤਾ ਕਿਤੋਂ ਕਿਸੇ ਵੀ ਕੀਮਤ ਤੇ ਨਹੀਂ ਮਿਲਦਾ ਕਿਤੋਂ।
ਹੂੰ। ਹੂੰ। ਇਹ ਤਾਂ ਹੈ।
ਇਹ ਪਲ ਹੈ ਨਾ ਜਿਹੜੇ ਐ ਰੱਖੋ ਇਹਨਾਂ ਨੂੰ ਸਾਂਭ ਕੇ।
ਹੂੰ।
ਜਦੋਂ ਬੁੜੇ ਜਿਹੇ ਹੋ ਗਏ ਉਦੋਂ ਫਿਰ ਕਿੰਨੀਆਂ ਯਾਦਾਂ ਆਉਂਦੀਆਂ ਇਹ ਚੀਜ਼ਾਂ ਦੀਆਂ।
ਫਿਰ ਐਂ ਜਿਹੇ ਕਰਕੇ ਲੈ ਭਾਈ ਬੰਨ ਤੇ ਰੱਖੜੀ ਕੁੜੀਏ, ਐਂ ਕਰਿਆ ਕਰਾਂਗੇ ਫਿਰ, ਹਨਾ?
ਸਹੀ ਗੱਲ ਆ।
ਦੇਖ ਲੈ।
ਨਹੀਂ ਫਿਰ ਹੋਰ ਕੀ ਹੈ, ਹੁਣ ਆਪਦਾ ਨਾ ਹੱਸੋ ਖੇਡੋ ਵਧੀਆ ਉਹ ਕਰਿਆ ਕਰੋ ਬਸ।
ਨਹੀਂ ਆਪਾਂ ਤਾਂ ਕਹਿਣਾ ਵੀ ਆਪਾਂ ਨੂੰ ਪਰਮਾਤਮਾ ਭਾਈ ਉੱਥੇ ਤੱਕ ਲੈ ਕੇ ਜਾਵੇ, ਵੀ ਐ ਤੂੰ ਐ ਸੋਟੀ ਫੜ ਕੇ ਆਵੇਂ, ਹਨਾ?
ਹੂੰ।
ਮੈਂ ਬੁੜਾ ਜਿਹਾ ਹੋ ਕੇ ਬੈਠਾ ਹੋਇਆ ਕਰਾਂ, ਵੀ ਉੱਥੋਂ ਤੱਕ ਰਿਸ਼ਤਾ,
ਤੈਨੂੰ ਚੀਜ਼ਾਂ ਦਵਾਇਆ ਕਰੇ, ਲੈ, ਤੂੰ ਸੋਟੀ ਵੜ ਕੇ ਆਇਆ ਕਰੇ ਜਦੋਂ ਤੈਨੂੰ ਚੀਜ਼ਾਂ ਦਵਾਇਆ ਕਰੇ।
ਹੂੰ।
ਉੱਥੋਂ ਤੱਕ ਰਿਸ਼ਤਾ ਜਾਵੇ, ਸਾਰਿਆਂ ਦਾ ਜਾਵੇ,
ਨਾ ਉਦੋਂ ਦਵਾਉਣ ਲੱਗ ਜੂ ਚੀਜ਼ਾਂ ਮੈਨੂੰ।
ਜਦੋਂ ਜਮਾ ਬੁੜਾ ਹੋ ਗਿਆ।
ਸਾਰੇ ਭੈਣ ਭਾਈ।
ਹੂੰ, ਉਦੋਂ ਇਹਨੂੰ ਕੀਮਤ ਦਾ ਪਤਾ ਲੱਗ ਜੂ, ਭੈਣ ਕੀ ਚੀਜ਼ ਹੁੰਦੀ ਹੈ। ਹੁਣ ਹਜੇ ਇਹ ਚੌੜ ਚ ਰਹਿੰਦਾ।
ਸਹੀ ਗੱਲ ਆ ਨਾ।